ਮਾਰ ਕੇ ਗੇਟ ਦੇ ਉਰੇ ਨਹੀਂ ਕੁਝ ਬਣਦਾ ਕਹਿੰਦਾ ਚਲੋ ਚੱਲੀਏ ਸਾਰਾ ਕੁਝ ਅੰਦਰ ਆ ਉੱਥੇ ਆ ਲੱਖੀ ਉਰੀ ਆ ਵੀਡੀਓ ਆ ਸਾਡੇ ਕੋਲ ਸਾਰੀ ਸਾਰੀ ਭੈਣ ਨੂੰ ਠੱਕੇ ਉਹ ਬੰਦੇ ਇਹ ਇੱਕ ਮਿੰਟ ਆ ਵੀਡੀਓ ਯਾਰ ਸਾਡੇ ਕੋਲ
ਕੌਣ ਨੇ ਕੌਣ ਨੇ ਸਿਰਸਾ ਸਾਹਿਬ ਆਵਾਜ਼ ਮਾਰੇ ਤੁਸੀਂ ਬੁਲਾਇਆ ਉਹਨਾਂ ਨੂੰ ਵੀ ਆ ਵੀਡੀਓ ਵੀਡੀਓ ਬਣਾ ਕੇ ਲੈ ਇੱਕ ਮਿੰਟ ਵੀਡੀਓ ਕੋਈ ਅਸੀਂ ਫੁੱਦੂ ਆ ਬਈ ਅਸੀਂ ਵੀ ਮਾਵਾਂ ਦੇ ਪੁੱਤਾਂ ਯਾਰ
ਇੱਕ ਮਿੰਟ ਇੱਕ ਮਿੰਟ ਆ ਦੇਖੀ ਬਈ ਇੱਕ ਮਿੰਟ।
ਉਹ ਯਾਰ ਕਮਾਲ ਹੈ ਓਏ ਓ ਮੇਰੀ ਗੱਲ ਸੁਣ ਵੀਰ ਮੇਰਿਆ ਅਸੀਂ ਅਸੀਂ ਪੂਰੀ ਤਰ੍ਹਾਂ ਫਿਰਦੇ ਯਾਰ।
ਸਾਡੀਆਂ ਜ਼ਿੰਦਗੀਆਂ ਨਹੀਂ ਬਈ ਲੱਥੇ ਅਸੀਂ ਉਹੀ ਇਹ ਉਹ ਤਾਂ ਐ ਕਹਿੰਦਾ ਕਹਿੰਦਾ ਜਿਵੇਂ ਤੁਹਾਨੂੰ ਠੀਕ ਲੱਗਦਾ।
ਨਹੀਂ ਉਹਦਾ ਬਾਈ ਨਹੀਂ ਲੋਕ ਉਹੀ ਤੁਰੇ ਫਿਰਦੇ ਨੇ ਮੇਰੇ ਯਾਰ
ਉਰੇ ਬਈ ਫੁੱਦੂ ਲਾਉਂਦਾ ਯਾਰ ਅਸੀਂ ਥਾਣੇ ਚੋਂ ਆਏ ਆ ਉਹਨੇ ਐ ਕਿਹਾ ਕਹਿੰਦਾ ਜਿਵੇਂ ਤੁਹਾਨੂੰ ਠੀਕ ਲੱਗਦਾ ਉਹਨੇ ਨਹੀਂ ਕਿਹਾ ਆਪਦਾ ਹੁਕਮ ਸੁਣਾਇਆ ਨਹੀਂ ਹਾਂ ਅਸੀਂ ਛੇ ਬੰਦੇ ਇੱਕ ਮਿੰਟ।
ਓ ਯਾਰ ਕਰਕੇ ਕਰ ਉਹ ਵੀਰੇ ਵੀਡੀਓ ਨਾ ਬਣਾ ਖੜ ਜਾ ਗੱਲ ਸੁਣ ਹਾਂ ਮੈਂ ਉਵੇਂ ਗੱਲ ਜਿਵੇਂ ਤੁਹਾਨੂੰ ਠੀਕ ਲੱਗਦਾ ਮੈਂ ਗੱਲ ਕਹੀ ਸੁਣ ਲਾ
ਨਾ ਨਾ ਇਹਨੇ ਬੱਚਾ ਕੁਛ ਨਹੀਂ ਕਿਹਾ ਬਾਈ ਨੇ ਕੋਈ ਨਾ ਕੋਈ ਨਾ ਕੋਈ ਨਾ।
ਸਾਡੇ ਕੋਲੇ ਬਈ ਕੋਈ ਆਉਂਦਾ ਨਹੀਂ ਸਾਡੇ ਮਗਰ ਕੋਈ
ਮੈਂ ਮੇਰੀ ਗੱਲ ਸੁਣ ਉਹ ਮੇਰੀ ਉਹ ਮੇਰੀ ਗੱਲ ਸੁਣ ਲੈ ਵੀਰ ਮੇਰਾ ਉਹ ਮੇਰੀ ਗੱਲ ਸੁਣ ਲੈ ਗੱਲ ਸੁਣ ਲੈ ਮੈਂ ਇੱਕ ਮਿੰਟ ਆ ਇੱਕ ਮਿੰਟ ਬਾਈ ਤੁਸੀਂ ਸਾਰੇ ਖੜੇ ਹੋ ਖੜ ਜਾ ਇੱਕ ਮਿੰਟ ਸੁਣ ਲੈ।
ਸਾਡੇ ਲੱਖ ਇੱਕ ਮਿੰਟ ਗੱਲ ਸੁਣ ਪਹਿਲਾਂ ਮੇਰੀ ਇੱਕ ਮਿੰਟ ਮਾੜੀ ਜੀ ਸੁਣ ਲਾ ਤੇਰੀ ਵੀ ਸੁਣ ਲਾਂਗੇ ਬਈ ਤੇਰੇ ਕੋਲੇ ਗੱਲ ਇੱਕ ਮਿੰਟ ਤੂੰ ਇਹ ਸੁਣ ਲੈ
ਮੈਂ ਇਹ ਗੱਲ ਕਹੀ ਆ ਮੈਂ ਕਿਹਾ ਜੇ ਤਾਂ ਆਪਾਂ ਰਾਤ ਨੂੰ ਇੱਥੇ ਬਹਿ ਸਕਦੇ ਆ ਸਾਧਨ ਹੈਗੇ ਆ ਤਾਂ ਬਹਿ ਜਾ ਮਸ਼ੀਨ ਇੱਥੇ ਮੰਗਾਵਾਂਗੇ।
ਅਸੀਂ 10 ਬੰਦੇ ਬਾਈ ਉੱਥੇ ਡਾਂਗਾ ਦੇ ਮੂੰਹ 'ਚ ਖੜੇ ਆ ਉੱਥੇ
ਨਹੀਂ ਉਹ ਕਹਿੰਦੇ ਮਨਜੀਤ ਨਿਆਲ ਦੇ ਘਰੇ ਖੜਾ ਦਿੰਦੇ ਆ ਪਰਲੇ ਪਾਸੇ ਬਾਜੋ ਨਾ ਖੜਾਈ।
ਤੁਸੀਂ ਬਾਈ ਤੁਸੀਂ
ਬੈਠਾ ਗੱਲ ਸੁਣ
ਹਾਂ
ਵੱਡੇ ਭਾਈ ਤੁਸੀਂ ਦੋਨਾਂ ਨੇ ਮੀਟਿੰਗ ਕਰੀ
ਬੈਠਾਂਗੇ ਬੰਦੇ ਹੈਗੇ ਨੇ
ਫਿਰ ਬਹਿ ਜਾਓ
ਹੈ
ਹਾਂ
ਫਿਰ ਬਹਿ ਜਾਓ ਕਿਹਦੇ ਕਿੱਥੇ
ਦੋਨਾਂ ਨੇ ਉੱਥੇ ਕਹਿੰਦੇ ਉਰੇ ਕੁਝ ਨਹੀਂ ਬਣਦਾ ਚਲੋ ਚੱਲੀਏ। ਅਸੀਂ 10 ਬੰਦੇ ਉੱਥੇ ਅੜੇ ਖੜੇ ਆ।
ਉੱਥੇ
ਥਾਣੇ ਮੂਹਰੇ
ਫਿਰ ਇੱਕ ਸਾਡੇ ਸਿਰ ਆ ਕੇ ਆਪਣੇ ਸਿਰ ਤੇ ਗੱਲ ਨਹੀਂ ਬਣਦਾ ਫਿਰ- ਫਿਰ ਮੇਰੀ ਗੱਲ ਸੁਣ ਬੈਠੇ ਰਹੋ।
ਤੂੰ ਇਹ ਖੱਜਲ ਖਵਾਰ ਹੋਇਆ ਤੇ ਹਾਂ ਸਾਰਾ ਕੁਝ ਉੱਥੇ ਹੈ ਅੰਦਰ
ਤੂੰ ਰੋਕਦਾ ਕੋਈ ਬੈਠੇ ਰਹੋ।
ਨਹੀਂ
ਆ ਥਾਣੇ 'ਚ।
ਮੈਨੂੰ ਪਤਾ ਮਨ- ਅਸੀਂ ਦੇਖ ਕੇ ਮਸ਼ੀਨ ਅੰਦਰ ਖੜੀ ਆ ਅੱਗੇ
ਕੌਣ ਦੇਖਿਆ ਤੁਸੀਂ ਬਾਈ ਗੱਡੀ 'ਚ ਐ ਥੱਪੜ ਮਾਰ
ਹਾਂ ਫੇਰ ਫਿਰ ਤੁਸੀਂ
ਓਏ ਵੀਰ ਮੇਰਾ ਤੁਸੀਂ ਹੀ ਦੱਸਿਆ ਤੁਸੀਂ ਮਸ਼ੀਨ ਉੱਥੇ
ਕੇ ਫੜਾ ਯਾਰ ਵੀਡੀਓ ਪਈ ਆ ਯਾਰ ਬਾਈ
ਹਾਂ ਅਸੀਂ
ਖੜੀ ਆ
ਹਾਂ
ਹਾਂ
ਹਾਂ ਫੇਰ
ਯਾਰ ਅਸੀਂ ਫੁੱਦੂ ਯਾਰ ਉੱਥੇ 10 ਬੰਦੇ ਭਿੜੀ ਜਾਂਦੇ ਯਾਰ
ਓਏ ਫਿਰ ਉਹੀ ਤਾਂ ਗੱਲ ਕਰਦੇ ਆ ਵੀ ਜੇ ਜੇ ਆਪਾਂ ਇੱਥੇ
ਤੁਸੀਂ ਸਾਨੂੰ ਕਿਹਾ ਵੀ ਬਾਈ
ਬੰਦੇ ਬੰਦੇ ਹੀ 400 ਸਾਡੇ ਨਾਲ ਗੱਲ ਕਰੀ
ਜੇ
ਤੁਸੀਂ ਲਾਈਵ ਹੋਏ ਆ ਤੁਹਾਨੂੰ
ਅਸੀਂ ਮਗਰੇ ਖੜੇ ਆ ਯਾਰ
ਜੇ ਓ ਯਾਰ ਲੈਬ ਨਹੀਂ
ਲਾਈਵ ਹੈ
ਆ ਆ ਇੱਕ ਮਿੰਟ
ਹੋਏ ਸੁਣ ਲਾ ਹਾਂ
ਬਾਈ ਜੀ ਇੱਕ ਮਿੰਟ ਬਾਈ ਜੀ ਇੱਕ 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 ਸਵਾਲ ਦਾ ਜਵਾਬ ਦਿਓ ਮੇਰਾ
ਕੋਈ ਨਾ ਕੋਈ ਟਕਿਆ ਹੀ ਨਾ
ਹਾਂ ਵੀਰੇ।
ਕੱਲਾ ਲਾਈਵ ਹੋ ਕੇ ਮੁੜਿਆ ਬਸ।
ਇੱਕ ਮਿੰਟ ਤੁਸੀਂ ਤੁਸੀਂ ਇਸ ਟਾਈਮ।
ਮਿੰਟ ਬਾਈ ਸਾਈਡ ਨਹੀਂ ਨਹੀਂ ਬਾਈ ਸਾਈਡ ਤੇ।